ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਜ਼ਿਲ੍ਹੇ ਦੇ ਯੁਵਾ ਮੋਰਚਾ ਦੇ ਪ੍ਰਧਾਨ ਸਨੀ ਬੈਂਸ ਜੀ ਉਹਨਾਂ ਨੇ ਅਤੇ ਸਮੁੱਚੀ ਟੀਮ ਨੇ, ਇਸ ਮੰਡਲ ਦੇ ਪ੍ਰਧਾਨ ਸਾਹਿਬ ਸ੍ਰੀ ਕਮਲ ਪ੍ਰਭਾਕਰ ਜੀ, ਸ਼ਰਮਾ ਜਨਰਲ ਸਕੱਤਰ ਸਾਹਿਬ, ਐਸਸੀ ਮੋਰਚੇ ਜ਼ਿਲ੍ਹਾ ਪ੍ਰਧਾਨ ਰੋਸ਼ਨ ਸੱਭਰਵਾਲ ਜੀ, ਸਾਡੇ ਵੀਰ ਲੱਕੀ ਸਰਪੰਚ ਜੀ, ਰਾਜਨ ਚੌਹਾਨ ਜੀ, ਅਨਿਲ ਜੀ ਜੀ। ਕੁਝ ਬੰਦੇ ਕਹਿੰਦੇ ਆ, ਯਾਰ ਅਸੀਂ ਕੀ ਲੈਣਾ ਰਾਜਨੀਤੀ? ਜੇ ਆਪਾਂ ਰਾਜਨੀਤੀ ਵਿੱਚ ਆਪਾਂ ਅੱਗੇ ਨਹੀਂ, ਚੰਗੇ ਬੰਦੇ ਨਹੀਂ ਅੱਗੇ ਆਵਾਂਗੇ, ਮਾੜੇ ਅਨਸਰ ਰਾਜਨੀਤੀ ਮੂਹਰੇ ਆ ਜਾਣਗੇ, ਇਹ ਤੁਹਾਡਾ ਨੁਕਸਾਨ ਕਰਨਗੇ। ਇਸ ਕਰਕੇ ਅੰਕੁਸ਼ ਵਰਗੇ ਜਿਹੜੇ ਚੰਗੇ ਬੱਚੇ ਆ, ਚੰਗੇ ਮੁੰਡੇ ਆ, ਉਹ ਮੂਹਰੇ ਹੋਣੇ ਚਾਹੀਦੇ ਆ। ਔਰ ਜਿਹੜਾ ਸਾਡੇ ਰਾਸ਼ਟਰ ਦਾ ਨਿਰਮਾਣ ਆ ਨਾ, ਅੱਜ ਅੱਜ ਸਰਕਲ ਦਾ ਪ੍ਰਧਾਨ ਬਣਿਆ, ਕੱਲ੍ਹ ਨੂੰ ਇਹ ਜ਼ਿਲ੍ਹੇ ਦਾ ਪ੍ਰਧਾਨ ਬਣੂ, ਹਲਕੇ ਦਾ ਪ੍ਰਧਾਨ ਬਣੂ, Punjab ਦਾ ਪ੍ਰਧਾਨ ਬਣੂ। ਸੋ ਇਸ ਕਰਕੇ ਬੱਚੇ ਨੂੰ ਜਿਹੜੇ ਅੱਗੇ ਸਿਆਸਤ ਵਿੱਚ ਆਉਣਾ ਚਾਹੀਦਾ, ਤਾਂ ਕਿ ਸਾਡੇ ਦੇਸ਼ ਵਿੱਚ ਜਿਹੜੇ ਮਾੜੇ ਅਨਸਰ ਆ ਮੂਹਰੇ ਨਾ ਆ ਸਕਣ। ਅੰਕੁਸ਼ ਪ੍ਰਧਾਨ ਜਿੰਦਾਬਾਦ! ਅੰਕੁਸ਼ ਪ੍ਰਧਾਨ ਜਿੰਦਾਬਾਦ! ਅੰਕੁਸ਼ ਪ੍ਰਧਾਨ ਜਿੰਦਾਬਾਦ! ਰਣਜੀਤ ਸਿੰਘ ਖੋਜੇਵਾਲ ਜੀ ਜਿੰਦਾਬਾਦ!
ਜਿੱਦਾਂ ਕਿ ਨੌਜਵਾਨ ਜੁੜਦਾ ਪਿਆ, ਕੀ ਕਰਨਾ?
ਦੇਖੋ ਜੀ, ਅੱਜ ਜਿਹੜਾ Punjab ਦਾ ਹਾਲਾਤ ਆ, ਲਾਅ ਐਂਡ ਆਰਡਰ ਦੀ ਸਥਿਤੀ ਆ, ਡੇਲੀ ਮਰਡਰ ਹੋ ਰਿਹਾ, ਨੌਜਵਾਨ ਸਾਡੇ ਜਿਹੜੇ ਆ ਉਹ ਨਸ਼ਿਆਂ ਦੇ ਵਿੱਚ ਧੱਸਦੇ ਜਾ ਰਹੇ ਆ। ਔਰ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜੋ ਦੇਸ਼ ਵਾਸਤੇ ਕੀਤਾ, ਹੁਣ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ। ਔਰ ਸਾਰੇ ਲੋਕਾਂ ਨੂੰ ਪਤਾ ਕਿ ਜਿਹੜਾ Punjab ਆ, Punjab ਵਿੱਚ ਜਿੰਨ ਚਿਰ ਭਾਰਤੀ ਜਨਤਾ ਪਾਰਟੀ ਸਰਕਾਰ ਨਹੀਂ ਆਉਂਦੀ, ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਮੂਹਰੇ ਨਹੀਂ ਆਉਂਦੇ, ਭਾਰਤੀ ਜਨਤਾ ਪਾਰਟੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ ਉਹ ਬਣ ਕੇ ਇੱਥੋਂ ਨਹੀਂ ਜਿੱਤ ਕੇ ਜਾਂਦੇ, ਸਾਡਾ Punjab ਦਾ ਭਲਾ ਹੋਣ ਵਾਲਾ ਨਹੀਂ। ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਸਾਡਾ ਛੋਟਾ ਵੀਰ ਅੰਕੁਸ਼ ਚੌਹਾਨ, ਜਿਹੜਾ ਅੱਜ ਅਸੀਂ ਸਾਡੇ ਮੰਡਲ ਦੇ ਪ੍ਰਧਾਨ ਸਾਹਿਬ ਕਮਲ ਪ੍ਰਭਾਕਰ ਜੀ, ਉਹਨਾਂ ਦੇ ਮੰਡਲ ਦੇ ਵਿੱਚ ਇਹਨਾਂ ਨੂੰ ਯੁਵਾ ਮੋਰਚਾ ਦਾ ਜਿਹੜਾ ਪ੍ਰਧਾਨ ਲਾਇਆ ਗਿਆ। ਔਰ ਤੁਸੀਂ ਦੇਖ ਰਹੇ ਆ ਕਿ ਕਿੱਡੀ ਵੱਡੀ ਨੌਜਵਾਨ, ਕਿੱਡੀ ਵੱਡੀ ਤਾਦਾਦ ਵਿੱਚ ਨੌਜਵਾਨ ਜਿਹੜੇ ਆ, ਦੋ ਢਾਈ ਸੌ ਜਿਹੜਾ ਨੌਜਵਾਨ ਆ, ਉਹ ਇੱਥੇ ਪਹੁੰਚ ਕੇ ਉਹਨਾਂ ਨੇ ਆਪਣੇ ਪ੍ਰਧਾਨ ਨੂੰ ਸਮਰਥਨ ਦਿੱਤਾ। ਅਤੇ ਮੈਂ ਸਮਝਦਾ ਕਿ ਇੱਕ ਗੁੱਡ ਸਾਈਨ ਆ ਬੀਜੇਪੀ ਵਾਸਤੇ, ਭਾਰਤੀ ਜਨਤਾ ਪਾਰਟੀ। ਜਿਹੜਾ ਬੰਦਾ ਪੜ੍ਹਿਆ ਲਿਖਿਆ ਬੰਦਾ, ਸ਼ਹਿਰੀ ਬੰਦਾ ਜਾਂ ਜਿਹੜਾ ਬੰਦਾ ਦੇਸ਼ ਵਾਸਤੇ ਰਾਸ਼ਟਰ ਹਿੱਤ ਬਾਰੇ ਸੋਚਦਾ, ਉਹਨੂੰ ਇਹ ਪਤਾ ਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਕਿ ਦੇਸ਼ ਦੀ ਰੱਖਿਆ ਵੀ ਕਰ ਸਕਦੀ ਹੈ, ਦੇਸ਼ ਵਿੱਚ ਕਾਨੂੰਨ ਵਿਵਸਥਾ ਨੂੰ ਸਿੱਧਾ ਕਰ ਸਕਦੀ ਹੈ। ਜਿਵੇਂ ਕਿ ਮੋਦੀ ਸਾਹਿਬ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਧਾਰਾ ਤਿੰਨ ਸੌ ਸੱਤਰ ਹਟਾਈ ਔਰ ਜਿਹੜੇ ਸ਼੍ਰੀ ਰਾਮ ਜੀ ਦਾ ਜੋ ਭਵਿਆ ਮੰਦਿਰ ਆ ਉਹਦਾ ਨਿਰਮਾਣ ਕੀਤਾ ਔਰ ਹੋਰ ਬਹੁਤ ਸਾਰੇ ਡਿਵੈਲਪਮੈਂਟ ਕੀਤੀਆਂ ਕਿ ਤੁਸੀਂ ਜਿਹੜਾ ਹਿੰਦੁਸਤਾਨ ਆ ਉਹ ਇੱਕ ਬਹੁਤ ਵੱਡੀ ਪਾਵਰ ਬਣਨ ਜਾ ਰਿਹਾ। ਔਰ ਤੁਸੀਂ ਦੇਖ ਰਹੇ ਆ ਕਿ Punjab ਸਾਡਾ ਕਿੰਨਾ ਪਛੜ ਗਿਆ, ਕਿਉਂਕਿ ਪਿਛਲੀ ਵਾਰੀ ਕਾਂਗਰਸ ਸਰਕਾਰ ਬਣ ਗਈ, ਇਸ ਵਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣ ਗਈ। ਜਿਹੜੇ ਸੈਂਟਰ ਦੀਆਂ ਸਕੀਮਾਂ ਮੋਦੀ ਸਾਹਿਬ ਦੀਆਂ, ਉਹ Punjab ਦੇ ਲੋਕਾਂ ਤੱਕ ਪਹੁੰਚ ਨਹੀਂ ਪਾ ਰਹੀਆਂ।
ਜਿਵੇਂ ਕਿ ਆਯੁਸ਼ਮਾਨ ਕਾਰਡ ਹੀ ਆ, ਉਹ ਇਹ ਕੀ ਕਰਦੇ ਆ ਕਿ ਜਿਹੜਾ ਸਿਹਤ ਵਾਸਤੇ ਪੈਸਾ ਆਉਂਦਾ ਉਹਨੂੰ ਹੋਰ ਪਾਸ- ਪਾਸੇ ਖਰਚ ਕਰ ਦਿੰਦੇ ਆ, ਜਿਹੜਾ ਕਿ ਆਪਣੇ ਆਪਣੇ ਸਰਕਾਰੀ ਹਸਪਤਾਲ ਜਿਹੜੀ ਹਾਲਾਤ ਆ ਉਹ ਖਸਤਾ ਹੋਈ ਪਈ ਆ। ਔਰ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਆ, ਉਹ Punjab ਨੂੰ ਦੀਆਂ ਸਕੀਮਾਂ ਦਾ ਪੈਸੇ ਦਾ ਸੈਂਟਰ ਆ ਉਹ ਦੁਰਉਪਯੋਗ ਕਰਦੇ ਆ। ਚਾਹਿਆ ਕਿ ਅਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਤੀਜੀ ਵਾਰ ਜਿਹੜਾ ਪ੍ਰਧਾਨ ਮੰਤਰੀ ਬਣਨਾ, ਇਹ ਸਾਡਾ ਵੀ ਯੋਗਦਾਨ ਹੋਵੇ, ਸਾਡੀ ਵੀ ਜਿਹੜੀ ਵੋਟ ਆ ਉਹ ਇੱਕ ਜੂਨ ਨੂੰ ਕਮਲ ਦਾ ਬਟ- ਬਟ- ਬਟਨ ਜਦ ਦਬਾ ਕੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਕਾਮਯਾਬ ਬਣਾਉਣਾ।
ਘੇਰਾ ਪਾਉਣਾ ਜੀ, ਅੱਜ ਜਿਹੜਾ ਮਤਲਬ ਇੱਥੇ ਇਕੱਠ ਕੀਤਾ ਗਿਆ, ਕੀ ਕਾਰਨ?
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਵੱਡੇ ਬਾਜੀ ਸਰਦਾਰ ਰਣਜੀਤ ਸਿੰਘ ਖੋਜੇਵਾਲ ਜ਼ਿਲ੍ਹਾ ਪ੍ਰਧਾਨ ਜੀ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਮੈਂ ਅੰਕੁਸ਼ ਚੌਹਾਨ ਨੂੰ ਕਪੂਰਥਲੇ ਮੰਡਲ ਵਨ ਦਾ ਯੂਥ ਦਾ ਪ੍ਰਧਾਨ ਨਿਯੁਕਤ ਕਰਦਾ ਹਾਂ।
ਅੰਕੁਸ਼ ਜੀ, ਅੱਜ ਤੈਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਡਿਵੀਜ਼ਨ ਵਨ ਦਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬਹੁਤ ਬਹੁਤ ਧੰਨਵਾਦ ਹੈ ਜੀ ਰਣਜੀਤ ਸਿੰਘ ਖੋਜੇਵਾਲ ਦਾ ਜੀ, ਸਣੀ ਬੈਂਸ ਦਾ ਜੀ, ਉਸ ਤੋਂ ਬਾਅਦ ਆਪਣੇ ਭਰਾ ਰਾਜਨ ਚੌਹਾਨ ਦਾ ਜੀ।
ਪਾਰਟੀ। ਹਾਂਜੀ, ਅੱਜ ਜਿਹੜਾ ਅਹੁਦਾ ਦਿੱਤਾ ਗਿਆ ਅੰਕੁਸ਼ ਜੀ ਨੂੰ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਅਸੀਂ ਇਹ ਮੁੰਡੇ ਨੂੰ ਮੈਂ ਦੇਖਿਆ ਨਾ, ਬਹੁਤ ਯੂਥ ਸ਼ਹਿਰ ਦੇ ਵਿੱਚ ਤੁਰਦਾ ਮੁੰਡੇ ਦੇ ਨਾਲ। ਅਸੀਂ ਇਹਦੀ ਖੂਬੀ ਦੇਖੀ ਕਿ ਇਹੋ ਜਿਹੇ ਹੋਣਹਾਰ ਮੁੰਡਿਆਂ ਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਹੁਤ ਲੋੜ ਸੀ ਤੇ ਇਸੇ ਕਰਕੇ ਅਸੀਂ ਇਹਨਾਂ ਨੂੰ ਆਪਾਂ ਸ਼- ਸਰਕਲ ਵਨ ਦਾ ਸ਼ਹਿਰੀ ਪ੍ਰਧਾਨ ਨਿਯੁਕਤ ਕੀਤਾ ਜੀ। ਤੁਸੀਂ ਜਾਣਦੇ ਹੋ ਕਿ ਆਪਣਾ ਰਾਮ ਮੰਦਿਰ ਪੰਜ ਸੌ ਸਾਲਾਂ ਬਾਅਦ ਜਿਹੜਾ ਆਪਣਾ ਬਣਿਆ ਹੈ ਤੇ ਇੱਕ ਆਪਣਾ ਕਰਤਾਰਪੁਰ ਕੋਰੀਡੋਰ ਜਿਹੜਾ ਉਹ ਵੀ ਆਪਣਾ ਖੁੱਲ੍ਹ ਚੁੱਕਾ ਹੈ। ਇੱਕ ਜਿਹੜਾ ਆਪਣਾ ਇੰਡੀਆ ਲੈਵਲ ਜਿਹੜੀ ਅੱਜ ਕੱਲ੍ਹ ਸਟੈਂਡ ਬਣਿਆ ਹੈ, ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਇੰਡੀਆ ਦਾ ਇੱਕ ਨਾਮ ਚੱਲਦਾ ਹੈ, ਠੀਕ ਹੈ ਕਿ ਨਹੀਂ? ਤੇ ਨਾਲ ਜੋ ਆਪਣੀ ਅੱਜ ਕੱਲ੍ਹ ਜਿਹੜੀ ਪਾਲਿਸੀਆਂ ਹੈਗੀ, ਵਿਦੇਸ਼ ਨੀਤੀਆਂ ਸਾਰੀਆਂ, ਉਹ ਅੱਜ ਇੰਡੀਆ ਇੰਡੀਆ ਦਾ ਆਪਣਾ ਨਾਮ ਮੰਨਿਆ ਜਾਂਦਾ ਉਹਦੇ ਵਿੱਚ।